ਸੀ, ਕੰਮ ਖਤਮ ਹੋ ਗਿਆ ਤੇ ਹੁਣ ਤੁਸੀਂ ਝੂਠ ਮੰਨੋਗੇ, ਸਾਡੇ ਘਰ ਅੱਜ ਆਟਾ ਵੀ ਨਹੀਂ ਸੀ। ਸੀ ਕੰਮ ਖਤਮ ਹੋ ਗਿਆ ਤੇ ਹੁਣ ਤੁਸੀਂ ਝੂਠ ਮੰਨੋਗੇ, ਸਾਡੇ ਘਰ ਅੱਜ ਆਟਾ ਵੀ ਨਹੀਂ ਸੀ।
ਕੋਈ ਪੈਨਸ਼ਨ, ਕੋਈ ਇੱਦਾਂ ਦੀ ਚੀਜ਼ ਲੱਗੀ ਵੀ ਹੈ ਜਿੱਦਾਂ?
ਨਾ, ਮੈਨੂੰ ਕੋਈ ਪੈਨਸ਼ਨ ਨਹੀਂ ਲੱਗੀ, ਸਾਡਾ ਕੋਈ ਕਾਰਡ ਨਹੀਂ ਬਣਿਆ ਕਣਕ ਦਾ ਤੇ ਈਵਨ ਕਿ ਮੇਰੇ ਬੱਚਿਆਂ ਦੀਆਂ ਮੈਂ ਫੀਸਾਂ ਵੀ ਨਹੀਂ ਹਜੇ ਤੱਕ ਦਿੱਤੀਆਂ, ਦੇਖ ਲਓ।
ਨਹੀਂ, ਕਣਕ ਦਾ ਕਾਰਡ ਦੇ ਤੁਸੀਂ ਫਾਰਮ ਵਗੈਰਾ ਕਦੇ ਪੰਚਾਇਤ ਕੋਲੋਂ ਕਿਸੇ?
ਮੈਂ ਬਹੁਤ ਵਾਰੀ ਭਰੇ ਨੇ, ਬਹੁਤ ਜ਼ਿਆਦਾ ਵਾਰੀ ਭਰੇ ਨੇ।
ਕੀ ਕਹਿੰਦੇ ਨੇ ਉਹ ਇਹਦੇ ਬਾਰੇ?
ਪਤਾ ਨਹੀਂ ਕਿਉਂ ਨਹੀਂ ਆਂਦਾ ਹੀ ਨਹੀਂ, ਸਾਡਾ ਨਾਮ ਹੀ ਨਹੀਂ ਆਂਦਾ ਉਹਦੇ ਵਿੱਚ। ਹਲੇ ਕਿ ਮੇਰੇ ਮੰਮਾ ਵੀ ਬਲਾਈਂਡ ਨੇ, ਮੇਰੀ ਛੋਟੀ ਸਿਸਟਰ ਹੈ, ਅ, ਉਹ ਵੀ ਪਾਰਸ਼ਲੀ ਬਲਾਈਂਡ ਹੈ।
ਫਿਰ ਹੁਣ
ਅਮ, ਸਾਡੀ ਫੈਮਿਲੀ 'ਚ ਅਸੀਂ ਤਿੰਨ ਜਣੇ ਹੈਗੇ ਆ ਬਲਾਈਂਡ, ਉਹਦੇ ਵੀ ਬੱਚੇ ਨੇ, ਪਰ ਸਾਨੂੰ ਕੋਈ ਸਹੂਲਤ ਨਹੀਂ ਹੈਗੀ ਕਿ ਜਿਹੜੀ ਸਾ- ਚਲੋ ਸਾਨੂੰ ਕੋਈ ਨਾ ਕੋਈ ਅਸੀਂ ਸੰਗਤ ਦੇ ਰੂਪ ਵਿੱਚ ਜਿਹੜਾ ਕੋਈ।
ਹਾਂਜੀ ਮੈਡਮ, ਤੁਹਾਡਾ ਪਿੰਡ ਰੈਲ ਮਾਜਰਾ ਆਉਣ 'ਤੇ ਸਵਾਗਤ ਹੈ ਜੀ। ਅੱਜ ਤੁਸੀਂ ਪਿੰਡ ਰੈਲ ਮਾਜਰਾ ਸੰਗੀਤਾ ਮੈਡਮ ਜੀ ਦੇ ਘਰ ਪਹੁੰਚੇ, ਇਹਦੇ ਬਾਰੇ ਸਾਨੂੰ ਕੁਛ ਜਾਣਕਾਰੀ ਦਿਓ ਜੀ।
ਹਾਂ, ਮੈਂ ਰਜੇਸ਼ ਜੀ, ਮੈਨੂੰ ਇਹ kathgarh ਤੋਂ ਬੈਂਕ ਇੰਪਲਾਈਜ਼ ਹੈ ਇੱਕ, ਜਿਹੜਾ ਕਿ ਮੇਰੇ ਨਾਲ ਸੰਸਥਾ 'ਚ ਵੀ ਜੁੜੇ ਹੋਏ ਆ, ਉਹਨਾਂ ਤੋਂ ਇਹਨਾਂ ਬਾਰੇ ਪਤਾ ਲੱਗਿਆ ਸੀ ਕਿ ਰੈਲ ਮਾਜਰਾ। ਉਸ ਤੋਂ ਬਾਅਦ ਮੈਂ ਤੁਹਾਨੂੰ ਵੀ ਫੋਨ ਕੀਤਾ, ਤੁਹਾਡੇ ਕੋਲੋਂ ਪੂਰੀ ਕਲੀਅਰ ਹੋਈ ਪਿਕਚਰ। ਇਹ ਜਿਹੜੀ ਬੀਬੀ ਜੀ ਨੇ, ਇਹਨਾਂ ਨੂੰ ਅੱਖਾਂ ਤੋਂ ਨਹੀਂ ਦਿਸਦਾ ਤੇ ਪਾਠ ਪੂਜਾ ਮਤਲਬ ਪਰਮਾਤਮਾ ਦੇ ਲੜ ਤਾਂ ਲੱਗੇ ਹੋਏ ਹਨ ਤੇ ਬੱਚੇ ਇਹਨਾਂ ਦੇ ਪੜ੍ਹਦੇ ਆ, ਇਹਨਾਂ ਦਾ ਘਰ ਵਾਲਾ ਵੀ ਬੇਰੁਜ਼ਗਾਰ ਹੈ। ਇਸ ਕਰਕੇ ਮੈਨੂੰ ਲੱਗਿਆ, ਮੇਰੇ ਮਨ 'ਚ ਇੱਕ ਬਲਬਲਾ ਉੱਠਿਆ ਕਿ ਇਹਨਾਂ ਨੂੰ ਮਿਲਿਆ ਜਾਵੇ ਜਾ ਕੇ, ਇਹਨਾਂ ਦੀ ਪ੍ਰੋਬਲਮ ਵੀ ਸੁਣੀ ਜਾਵੇ ਤੇ ਜਿੰਨਾ ਕੁ ਆਪਣੇ ਕੋਲੋਂ ਹੋਇਆ ਆਪਾਂ ਇਹ ਰਾਸ਼ਨ ਇਹਨਾਂ ਨੂੰ ਦੇਣ ਆਏ ਆ। ਆਪਾਂ ਤਾਂ ਕੌਣ ਹੁੰਦੇ ਆ ਦੇਣ ਵਾਲੇ? ਵੈਸੇ ਤਾਂ ਇਹ ਬਾਬੇ ਨਾਨਕ ਦਾ ਸਾਰਾ ਕੁਝ ਦਿੱਤਾ ਹੋਇਆ। ਬਾਬੇ ਨਾਨਕ ਨੇ ਜਿੰਨਾ ਕੁ ਸਾਨੂੰ ਦਿੱਤੀ ਸਮੱਤ, ਜਿੰਨਾ ਕੁ ਸਾਨੂੰ ਉਹਨੇ ਹੌਸਲਾ ਦਿੱਤਾ, ਅਸੀਂ ਲਾ ਲੈ ਕੇ ਇਹਨਾਂ ਕੋਲ ਆਏ ਹਾਂ। ਮੈਂ ਹੁਣ ਇਹਨਾਂ ਨੂੰ, ਬੀਬਾ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਨੇ ਇਹਨਾਂ ਨੂੰ ਹੋਰ ਕੀ ਦਿੱਕਤ ਹੈ। ਹਾਂਜੀ ਮੈਡਮ ਜੀ, ਦੱਸਿਓ ਜਰਾ ਤੁਹਾਨੂੰ ਵੀ ਮਤਲਬ ਕੀ ਪ੍ਰੋਬਲਮ ਹੈ, ਕੌਣ, ਮਤਲਬ ਤੁਸੀਂ ਜਿੱਦਾਂ ਪਿੰਡ 'ਚ ਰਹਿੰਦੇ ਹੋ, ਸਰਪੰਚ ਹੈ, ਡੀਸੀ ਹੈ, ਬਥੇਰੇ ਉਹਨਾਂ ਕੋਲ ਗ੍ਰਾਂਟਾਂ ਹੁੰਦੀਆਂ ਨੇ, ਉਹ ਤੁਹਾਨੂੰ ਅਹ, ਮਤਲਬ ਤੁਹਾਡਾ ਕੋਈ ਹੀਲਾ ਵਸੀਲਾ ਕਰ ਸਕਦੇ ਆ?
ਕਰ ਸਕਦੇ ਆ, ਪਰ ਅੱਜ ਤੱਕ ਹੁਣ ਕਿਸੇ ਨੇ ਕੀਤਾ ਨਹੀਂ ਹੈ। ਵੀ ਚਲੋ ਪਹਿਲੇ ਸਾਡਾ ਕੰਮ ਚੱਲਦਾ ਸੀ ਤਾਂ ਸਾਨੂੰ ਲੋੜ ਵੀ ਨਹੀਂ ਸੀ।